ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਣਕ ਮੋਤੀ ਮਾਨ ਸਰ, ਨਿਰਮਲ ਨੀਰ ਸੁਥਾਉ ਸੁਹੰਦਾ। ਹੰਸ ਵੰਸ ਨਹਿਚਲ ਮਤੀ, ਸੰਗਤ ਪੰਗਤ ਸਾਥ ਬਣੰਦਾ। ਮਾਣਕ ਮੋਤੀ ਮਾਨ ਸਰ, ਨਿਰਮਲ ਨੀਰ ਸੁਥਾਉ ਸੁਹੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਜੁਗੋ ਜੁਗ ਅਟਲ। ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ Damdami Taksal Sadarwala ਵਿਖੇ ਸਤਿਗੁਰੂ ਜੀ ਦੀ ਕਿਰਪਾ ਨਾਲ ਸੋ ਬ੍ਰਹਮ ਗਿਆਨੀ ਮਹਾਂਪੁਰਖ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੀ ਕਥਾ ਚੱਲ ਰਹੀ ਹੈ। ਆਓ ਗੁਰੂ ਪ੍ਰੇਮਿਓ, ਪਾਵਨ ਕਥਾ ਜੋ ਸਤਾਰਵੀਂ ਵਾਰ ਦੀ ਗਿਆਰਾਂ ਪੌੜੀਆਂ ਤੱਕ ਪਿੱਛੇ ਸੰਪੂਰਨ ਹੋਈ ਹੈ ਔਰ ਅੱਗੇ ਜੋ ਸੀ ਉਹ ਤਕਨੀਕੀ ਕਾਰਨ ਕਰਕੇ ਜੋ ਲਾਈਵ ਨਹੀਂ ਸੀ ਹੋਈ। ਅੱਜ ਬਾਰ੍ਹਵੀਂ ਵਾਰ ਤੋਂ ਕਥਾ ਪ੍ਰਾਰੰਭ ਕਰਦੇ ਹਾਂ। ਆਓ ਸਰਵਣ ਕਰੀਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਣਕ ਮੋਤੀ ਮਾਨ ਸਰ, ਨਿਰਮਲ ਨੀਰ ਸੁਥਾਉ ਸੁਹੰਦਾ।
ਸੋ ਭਾਈ ਗੁਰਦਾਸ ਸਾਹਿਬ ਜੀ ਫਰਮਾ ਰਹੇ ਹਨ ਕਿ ਮਾਨਸ ਰੂਪ ਮਾਨਸਰੋਵਰ ਰੂਪ ਸਾਧ ਸੰਗਤ ਦੀ ਸ੍ਰੇਸ਼ਟ ਥਾਂ ਵਿੱਚ ਨਾਮ ਰੂਪੀ ਜਲ ਵਿੱਚ ਸ਼ੁਭ ਗੁਣ ਮੋਤੀ ਤੇ ਗਿਆਨ ਰੂਪ ਮਾਣਕ ਸ਼ੋਭਦਾ ਹੈ।
ਹੰਸ ਵੰਸ ਨਹਿਚਲ ਮਤੀ, ਸੰਗਤ ਪੰਗਤ ਸਾਥ ਬਣੰਦਾ।
ਹੰਸਾਂ ਦੀ ਕੁੱਲ ਵਾਂਗ ਨਿਹਚਲ ਮਤ ਵਾਲੇ ਗੁਰਮੁਖ ਸੰਗਤ ਦੇ ਮਿਲਾਪ ਦਾ ਸਾਥ ਬਣਾਉਂਦੇ ਹਨ।
ਮਾਣਕ ਮੋਤੀ ਚੋਗ ਚੁਗ, ਮਾਣ ਮਹਿਤ ਆਨੰਦ ਵਧੰਦਾ।
ਵਧੰਦਾ। ਸੋ ਮਾਣਕ ਮੋਤੀਆਂ ਦੀ ਚੋਗ ਨੂੰ ਚੁਗ ਕੇ ਮਾਣ, ਵਡਿਆਈ ਤੇ ਆਨੰਦ ਨੂੰ ਵਧਾਉਂਦੇ ਹਨ।
ਕਾਉ ਨਿਥਾਉ ਨਿਨਾਉ ਹੈ, ਹੰਸਾ ਵਿੱਚ ਉਦਾਸ ਹੋਵੰਦਾ।
ਪਰ ਮਨਮੁਖ ਕਾਂ ਵਾਂਗੂ ਨਿਥਾਵਾਂ ਤੇ ਨਿਨਾਵਾਂ, ਜੋ ਸ਼ੁਭ ਗੁਣਾਂ ਤੋਂ ਹੀਣਾ ਹੰਸਾ ਵਿੱਚ ਬੈਠਾ ਹੋਇਆ ਉਦਾਸ ਹੁੰਦਾ ਹੈ।
ਭਖ ਅਭਖ ਅਭਖ ਭਖ, ਵਣ ਵਣ ਅੰਦਰ ਭਰਮ ਭਵੰਦਾ।
ਸੋ ਖਾਣ ਵਾਲੇ ਪਦਾਰਥ ਨੂੰ ਨਹੀਂ ਖਾਂਦਾ, ਨਾ ਖਾਣ ਵਾਲੇ ਨੂੰ ਖਾ ਕਰਕੇ ਬਨ ਬਨ ਵਿੱਚ ਭਰਮ ਕੇ ਪਾਉਂਦਾ ਹੈ। ਭਾਵ ਇੱਕ ਸੰਗਤ ਛੱਡੀ ਦੂਜੀ ਚ ਚਲਾ ਗਿਆ। ਨਾਮ ਨੂੰ ਛੱਡ ਕੇ ਨਿੰਦਾ ਦੇ ਆਹਰ ਵਿੱਚ ਰਹਿੰਦਾ ਹੈ।
ਸਾਧ ਸੰਗਤ ਗੁਰ ਸ਼ਬਦ ਸੁਣ, ਤਨ ਅੰਦਰ ਮਨ ਥਿਰ ਨ ਰਹੰਦਾ।
ਸਾਧ ਸੰਗਤ ਦੇ ਅੰਦਰ ਸਰੀਰ ਕਰਕੇ ਬੈਠਾ ਹੋਇਆ ਸ਼ਬਦ ਸੁਣਦਾ ਹੈ, ਪਰ ਮਨ ਟਿਕਾਣੇ ਨਹੀਂ ਰਹਿੰਦਾ ਹੈ।
ਬੱਜਰ ਕਪਾਟ ਨਾ ਖੁੱਲੈ ਜੰਦਾ।
ਇਸੇ ਕਾਰਨ ਆਸਾ ਅੰਦੇਸਾ ਰੂਪ ਬੱਜਰ ਦੇ ਤਖਤਿਆਂ ਦਾ ਅਗਿਆਨ ਰੂਪ ਜਿੰਦਰਾ ਨਹੀਂ ਖੁੱਲਦਾ, ਭਾਵ ਅਗਿਆਨ ਨਾਸ ਨਹੀਂ ਹੁੰਦਾ।
ਰੋਗੀ ਮਾਨਸ ਹੋਏ ਕੈ, ਫਿਰਦਾ ਬਹਿਲੇ ਵੈਦ ਪੁਛੰਦਾ।
ਮਨਮੁਖ ਰੋਗੀ ਦੀ ਤਰ੍ਹਾਂ ਹੈ, ਮਨਮੁਖ ਰੋਗੀ ਹੈ। ਭਾਈ ਸਾਹਿਬ ਜੀ ਕਥਨ ਕਰਦੇ ਹਨ, ਮਨਮੁਖ ਰੋਗੀ ਹੋ ਕੇ ਬਹੁਤਿਆਂ ਵੈਦਾਂ ਨੂੰ ਦਵਾਈ ਪੁੱਛਦਾ ਫਿਰਦਾ ਹੈ।
ਕੱਚੈ ਵੈਦ ਨਾ ਜਾਣਨੀ, ਵੇਦਨ ਦਾਰੂ ਰੋਗੀ ਸੰਦਾ।
ਪਰ ਰੋਗੀ ਦੀ ਪੀੜ ਬਿਮਾਰੀ ਦਾ ਦਾਰੂ ਇਹ ਕੱਚੇ ਵੈਦ ਜਾਣਦੇ ਨਹੀਂ ਹਨ ਕਿ ਇਹਨੂੰ ਦਰਦ ਕੀ ਹੈ, ਰੋਗ ਕੀ ਹੈ ਔਰ ਇਹਦਾ ਦਾਰੂ ਕੀ ਹੈ।
ਹੋਰੋ ਦਾਰੂ ਰੋਗ ਹੋਰ, ਹੋਏ ਪਚਾਇੜ ਦੁੱਖ ਸਹੰਦਾ।
ਰੋਗ ਹੋਰ ਹੁੰਦਾ ਹੈ ਤੇ ਦਵਾਈ ਹੋਰ ਹੀ ਦੇ ਦਿੰਦਾ ਹੈ। ਇਸ ਤਰ੍ਹਾਂ ਕੱਚਾ ਵੈਦ ਜੋ ਹੈ ਉਹ ਰੋਗੀ ਨੂੰ ਹੋਰ ਲਾਚਾਰ ਕਰ ਦਿੰਦਾ, ਅੱਗੇ ਨਾਲੋਂ ਵੀ ਲਾਚਾਰ ਹੋ ਕੇ ਦੁੱਖ ਸਹਾਰਦਾ ਹੈ ਰੋਗੀ।
ਆਵੈ ਵੈਦ ਸੋ ਵੈਦ ਘਰ, ਦਾਰੂ ਦੱਸੈ ਰੋਗ ਲਹੰਦਾ।
ਜਦੋਂ ਰੋਗੀ ਜੋ ਹੈ ਸ਼੍ਰੇਸ਼ਟ ਵੈਦ ਦੇ ਘਰ ਆਵੇ, ਘਰ ਆਵੇ ਤਾਂ ਗੁਰੂ ਕੇ ਪਿਆਰਿਓ ਜੋ ਸਿਆਣਾ ਵੈਦ ਹੈ ਉਹ ਰੋਗੀ ਨੂੰ ਦਾਰੂ ਦੱਸਦਾ। ਦਾਰੂ ਦੱਸਣ ਕਰਕੇ ਰੋਗੀ ਜੋ ਹੈ ਉਹ ਨਿਯਮ ਦੇ ਨਾਲ ਉਸ ਦਵਾਈ ਨੂੰ ਛਕਦਾ ਖਾਂਦਾ ਹੈ ਔਰ ਪਰਹੇਜ਼ ਰੱਖਦਾ, ਜਿਸ ਕਰਕੇ ਰੋਗ ਲਹੰਦਾ, ਰੋਗ ਲਹਿ ਜਾਂਦਾ ਹੈ।
ਸੰਜਮ ਰਹੈ ਨਾ ਖਾਏ ਪਥ, ਖੱਟਾ ਮਿੱਠਾ ਸਾਉ ਚਖੰਦਾ।
ਪਰ ਜੇਕਰ ਵੈਦ ਦੇ ਦੱਸੇ ਹੋਏ ਅਨੁਸਾਰ ਉਸ ਵਿਧੀ ਅਨੁਸਾਰ ਦਵਾਈ ਨਾ ਖਾਵੇ ਔਰ ਸੰਜਮ ਨਾ ਰੱਖੇ ਤਾਂ ਫਿਰ ਖੱਟਾ ਮਿੱਠਾ ਸਾਦ ਸਵਾਦ ਚੱਖਦਾ ਫਿਰੇ ਤਾਂ ਫਿਰ ਕੀ ਹੁੰਦਾ ਹੈ?
ਦੋਸ ਨ ਦਾਰੂ ਵੈਦ ਨੋ, ਵਿਣ ਸੰਜਮ ਨਿਤ ਰੋਗ ਵਧੰਦਾ।
ਤਾਂ ਭਾਈ ਗੁਰਦਾਸ ਸਾਹਿਬ ਜੀ ਫਰਮਾ ਰਹੇ ਹਨ ਕਿ ਫਿਰ ਕੋਈ ਦੋਸ਼ ਇਹਦੇ ਵਿੱਚ ਦਾਰੂ ਦਾ ਨਹੀਂ ਕਿ ਉਹ ਦਾਰੂ ਗਲਤ ਹੈ, ਦਵਾਈ ਗਲਤ ਹੈ, ਔਸ਼ਧੀ ਤਾਂ ਠੀਕ ਹੈ, ਵੈਦ ਨੇ ਵੀ ਸਿਆਣਾ ਹੈ ਔਰ ਸਹੀ ਤਰੀਕਾ ਦੱਸਿਆ ਹੈ, ਪਰ ਵਿਣ ਸੰਜਮ ਨਿਤ ਰੋਗ ਵਧੰਦਾ, ਬਿਨਾਂ ਸੰਜਮ ਰੱਖੇ ਤੋਂ ਪਰਹੇਜ ਕੀਤੇ ਤੋਂ ਰੋਗ ਸਦੋਂ ਸਗੋਂ ਅੱਗੇ ਨਾਲੋਂ ਵੀ ਜ਼ਿਆਦਾ ਵੱਧਦਾ ਹੈ।
ਕਪਟ ਸਨੇਹੀ ਹੋਏ ਕੈ, ਸਾਧ ਸੰਗਤ ਵਿੱਚ ਆਏ ਬਹੰਦਾ।
ਇਸੇ ਤਰ੍ਹਾਂ ਝੂਠਾ ਪ੍ਰੇਮੀ ਹੋ ਕਰਕੇ ਸਾਧ ਸੰਗਤ ਵਿੱਚ ਆ ਕਰਕੇ ਇਹ ਮਨਮੁਖ ਬੈਠਦਾ ਹੈ।
ਦੁਰਮਤ ਦੂਜੈ ਭਾਏ ਪਚੰਦਾ।
ਖੋਟੀ ਮਤ ਕਰਕੇ ਦਵੈਤ ਭਾਵ ਵਿੱਚ ਹੀ ਸੜਦਾ ਰਹਿੰਦਾ ਹੈ।
ਸੋ ਫਰਮਾਉਂਦੇ ਹਨ, ਭਾਵ ਇਹ ਕਿ ਜਿਵੇਂ ਬਿਮਾਰੀ ਲਈ ਲਾਇਕ ਵੈਦ, ਚੰਗੀ ਦਵਾਈ ਤੇ ਪਰਹੇਜ਼ ਦੀ ਲੋੜ ਹੈ, ਇਵੇਂ ਹੀ ਜਗਿਆਸੂ ਲਈ ਪੂਰਾ ਗੁਰੂ, ਸ਼ੁਭ ਉਪਦੇਸ਼ ਤੇ ਵਿਕਾਰਾਂ ਤੋਂ ਬਚੇ ਰਹਿਣ ਦੀ ਲੋੜ ਹੈ, ਤਾਂ ਆਪਣੀ ਮੰਜ਼ਿਲ ਤੇ ਪਰਮਾਰਥ ਦੀ ਪ੍ਰਾਪਤੀ ਵਾਸਤੇ ਪਹੁੰਚ ਸਕਦਾ ਹੈ।
ਚੋਆ ਚੰਦਨ ਮੇਦ ਲੈ, ਮੇਲ ਕਪੂਰ ਖਥੂਰੀ ਸੰਦਾ।
ਅੱਗੇ ਫਰਮਾਉਂਦੇ ਹਨ ਕਿ ਜਿਵੇਂ ਕੋਈ ਸਿਆਣਾ ਗਾਂਧੀ ਸੋ ਚੋਆ, ਚੰਦਨ ਤੇ ਹੋਰ ਮੁਸ਼ਕ ਲੈ ਕਰਕੇ ਉਹਨਾਂ ਨੂੰ ਮੇਲ ਕਰਕੇ ਕਪੂਰੀ, ਕਪੂਰ, ਕਥੂਰੀ ਆਦਿ ਕੇ ਲੈ ਕਰਕੇ ਵਧੀਆ ਇਹ ਸਾਰੀਆਂ ਸੁਗੰਧੀਆਂ ਨੂੰ ਇਕੱਠੀਆਂ ਕਰਕੇ
ਸਭ ਸੁਗੰਧ ਰਲਾਏ ਕੈ, ਗੁਰ ਗਾਂਧੀ ਅਰਗਜਾ ਕਰੰਦਾ।
ਸਾਰੀਆਂ ਸੁਗੰਧੀਆਂ ਨੂੰ ਰਲਾ ਕਰਕੇ ਜੋ ਵੱਡਾ ਗਾਂਧੀ ਆ ਨਾ, ਉਹ ਲੈ ਕਰਕੇ ਤੇ ਇਹਨਾਂ ਦਾ ਅਰਗਜਾ ਬਣਾ ਦਿੰਦਾ, ਸਾਰੀਆਂ ਨੂੰ ਮਿਲਾ ਕਰਕੇ।
ਮਜਲਸ ਆਵੈ ਸਾਹਿਬਾ, ਗੁਣ ਅੰਦਰ ਹੋਏ ਗੁਣ ਮਹਿਕੰਦਾ।
ਉਹੀ ਉੱਤਮ ਜੋ ਇਹ ਸੁਗੰਧੀ ਹੈ, ਅਰਗਜਾ ਹੈ, ਇਹ ਵੱਡੇ ਸਾਹਿਬਾਂ ਦੀ ਸਭਾ ਦੇ ਵਿੱਚ ਜਦੋਂ ਆ ਕਰਕੇ ਇਹਦਾ ਗੁਣ ਨੂੰ, ਇਹਦੇ ਮਹਿਕਾਰ ਨੂੰ, ਸੁਗੰਧੀ ਨੂੰ ਫੈਲਾਉਂਦਾ ਹੈ।
ਗਧਾ ਦੇਹੀ ਖੋਲੀਐ, ਸਾਰ ਨਾ ਜਾਣੈ ਨਰਕ ਭਵੰਦਾ।
ਤਾਂ ਸਾਰੇ ਹੀ ਉਹਨੂੰ ਸਲਾਉਂਦੇ ਆ ਕਿ ਵਾਹ, ਕਿਤਨੀ ਸੁੰਦਰ ਹੈ ਇਹ ਮਹਿਕ ਖਿਲਾਰੀ ਹੈ। ਸੋ ਇਸ ਪ੍ਰਕਾਰ ਸਾਰੇ ਤਾਂ ਜਿਹੜੇ ਗੁਣ ਦੇ, ਜਿਹੜੇ ਸੁਗੰਧੀ ਦੇ ਰਸੀਏ ਮੁਸ਼ਕ ਦੇ ਹਨ, ਉਹ ਤਾਂ ਸਾਰੇ ਹੀ ਇਹਦੀ ਸਲਾਹੁਤਾ ਕਰਦੇ ਆ, ਪਰ ਉਹੀ ਸੁਗੰਧੀ ਜਿਹੜੀ ਆ ਖੋਤੇ ਨੂੰ ਮਲ ਦਿੱਤੀ ਜਾਵੇ ਤਾਂ ਖੋਤਾ ਜੋ ਗਧਾ ਹੈ, ਉਹਦੀ ਦੇਹੀ ਤੇ ਜਦੋਂ ਇਹ ਸੁਗੰਧੀ ਮਲ ਦਿਓ, ਉਹ ਨਹੀਂ ਇਹਦੀ ਕੋਈ ਸਾਰ ਜਾਣਦਾ। ਸਾਰ ਨਾ ਜਾਣੈ ਨਰਕ ਭਵੰਦਾ। ਸਾਰ ਨਹੀਂ ਇਹਦੀ ਕੋਈ ਜਾਣਦਾ ਕਿ ਇਹ ਵਧੀਆ ਚੀਜ਼ ਹੈ, ਉੱਤਮ ਸੁਗੰਧੀ ਹੈ, ਇਹਨੂੰ ਇਹਦਾ ਮੈਂ ਮੁਸ਼ਕ ਲੈਣਾ ਹੈ, ਇਹਦੀ ਸੁਗੰਧ ਲੈਣੀ ਹੈ।
ਉਹ ਤਾਂ ਨਰਕ ਜੋ ਰੂੜੀਆਂ ਆਦਿਕਾਂ ਤੇ ਭੌਂਦਾ ਫਿਰਦਾ ਹੈ, ਉੱਥੇ ਘਾਹ ਚੁੱਕਦਾ ਚੁਗਦਾ, ਲੀਟੇ ਮਾਰਦਾ ਹੈ। ਇਹੋ ਜਿਹੀ ਹਾਲਤ ਹੈ ਖੋਤੇ ਦੀ।
ਸਾਧ ਸੰਗਤ ਗੁਰ ਸ਼ਬਦ ਸੁਣ, ਭਾਉ ਭਗਤ ਹਿਰਦੈ ਨਾ ਧਰੰਦਾ।
ਇਸੇ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਰੂਪ ਗਾਂਧੀ ਨੇ ਸੋ ਸ਼ੁਭ ਗੁਣਾਂ ਦੀ ਇਹ ਮਹਿਕਾਰ ਭਗਤੀ, ਜਿਹਦੇ ਵਿੱਚ ਸਤ ਸੰਤੋਖ, ਦਇਆ, ਧਰਮ, ਵਿਚਾਰ, ਇਹ ਸਾਰੀਆਂ ਸੁਗੰਧੀਆਂ ਰਲਾ ਕਰਕੇ ਵਧੀਆ ਮਹਿਕਾਰ ਮੈਂ ਇਹ ਫੈਲਾਈ ਹੈ, ਖਿਲਾਰੀ ਹੈ। ਔਰ ਜੋ ਸਿਆਣੇ ਹਨ, ਜਗਿਆਸੂ ਹਨ, ਉਹ ਤਾਂ ਬੜੀ ਉੱਤਮ ਜਾਣਦੇ ਆ ਕਿ ਧੰਨ ਹਨ ਸਤਿਗੁਰੂ ਜੀ। ਇਹੋ ਜਿਹੀ ਕਿਸੇ ਨੇ ਵੀ ਇਹੋ ਜਿਹੀ ਸਿੱਖਿਆ ਨਹੀਂ ਸੀ ਦਿੱਤੀ ਜੋ ਸਤਿਗੁਰੂ ਜੀ ਨੇ ਦਿੱਤੀ ਹੈ। ਪਰ ਜਿਹੜਾ ਮਨਮੁਖ ਹੈ ਉਹ ਸਤਿਗੁਰੂ ਗਰੀਬ ਨਵਾਜ ਜੀ ਦੇ ਉੱਤਮ ਉਪਦੇਸ਼ ਦੀ ਸਾਰ ਹੀ ਨਹੀਂ ਜਾਣਦਾ। ਉਹ ਤਾਂ ਉਹਨੂੰ ਜਿੰਨੇ ਮਰਜ਼ੀ ਭਾਉ ਭਗਤੀ ਦੇ ਉਪਦੇਸ਼ ਦੇ ਦਿਓ, ਪ੍ਰੇਮਾ ਭਗਤੀ ਦੇ, ਨਿਮਰਤਾ ਦੇ, ਸ਼ੁਭ ਗੁਣ ਧਾਰਨ ਕਰਨ ਦੇ, ਈਰਖਾ ਛੱਡਣ ਦੇ, ਪਰ ਉਹ ਖੋਤਾ ਜਿਹੜਾ ਹੈ ਉਹ ਇਸੇ ਤਰ੍ਹਾਂ ਇਹਨਾਂ 'ਚ ਹੀ ਜਾ ਕੇ ਲੇਟੇ ਮਾਰਦਾ। ਭਾਉ ਭਗਤੀ ਨੂੰ, ਨਿਮਰਤਾ ਨੂੰ, ਦਇਆ, ਧਰਮ, ਵਿਚਾਰ, ਸੰਤੋਖ, ਇਹਨਾਂ ਗੁਣਾਂ ਨੂੰ ਧਾਰਨ ਨਹੀਂ ਕਰਦਾ।
ਅੰਨਾ ਅੱਖੀ ਹੁੰਦੇ ਬੋਲਾ ਕੰਨਾ ਸੁਣ ਨਾ ਸੁਣੰਦਾ।
ਅੱਖਾਂ ਦੇ ਹੁੰਦਿਆਂ ਅੰਨਾ ਹੈ ਤੇ ਕੰਨਾਂ ਦੇ ਹੁੰਦਿਆਂ ਉਹ ਬੋਲਾ, ਕਿਉਂਕਿ ਸੁਣ ਹੀ ਨਹੀਂ ਸਕਦਾ, ਇੱਧਰ ਧਿਆਨ ਹੀ ਨਹੀਂ ਦਿੰਦਾ। ਇਹੋ ਜਿਹੀ ਹਾਲਤ ਬਣੀ ਹੈ ਮਨਮੁਖ ਦੀ।
ਬੱਧਾ ਚੱਟੀ ਜਾਏ ਭਰੰਦਾ।
ਉਹ ਤਾਂ ਬੱਧਾ ਚੱਟੀ ਭਰਦਾ ਜਾ ਕਰਕੇ। ਸੋ ਇਹੋ ਜਿਹੀ ਹਾਲਤ ਹੈ ਮਨਮੁਖ ਦੀ। ਇਹ ਸੰਗਤ ਵਿੱਚ ਜਾ ਕੇ ਬੈਠਦਾ ਜਾਂਦਾ, ਬੱਧਾ ਚੱਟੀ ਭਰਦਾ, ਉਹ ਲਾਹਾ ਨਹੀਂ ਕੋਈ ਪ੍ਰਾਪਤ ਕਰਦਾ। ਮਹਾਰਾਜ ਜੀ ਨੇ ਵਚਨ ਕੀ ਫਰਮਾਏ ਹਨ ਕਿ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਛੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਜਿਹੜੇ ਸਿਰਫ ਇਹ ਮਨ ਨਹੀਂ ਟਿਕਦਾ, ਮਨ ਨਹੀਂ ਵਿੱਚ ਪ੍ਰੀਤ ਨਹੀਂ, ਮਨ ਵਿੱਚ ਪ੍ਰੇਮ ਨਹੀਂ, ਇੱਕ ਵਿਖਾਵੇ ਮਾਤਰ ਬੱਧੇ ਚੱਟੀ ਭਰ ਰਹੇ ਆ, ਉਹ ਨਾ ਗੁਣ ਨਾ ਉਪਕਾਰ ਹੈ। ਗੁਣ ਆਪਣੇ ਤੇ ਭਲਾ ਕਰਨਾ ਤੇ ਉਪਕਾਰ ਦੂਜਿਆਂ ਦਾ ਭਲਾ ਕਰਨਾ, ਕੁਝ ਵੀ ਨਹੀਂ ਉੱਚੋਂ ਸੌਰਦਾ। ਪ੍ਰੇਮ ਦੇ ਨਾਲ, ਖੁਸ਼ੀ ਦੇ ਨਾਲ ਜੇ ਕਾਰਜ ਸਵਾਰੀਐ ਤਾਂ ਕਾਰ ਨਾਨਕ ਕਾਰਜ ਰਾਸ, ਤਾਂ ਇਹ ਸਾਰੇ ਕਾਰਜ ਰਾਸ ਹੁੰਦੇ, ਸ੍ਰੇਸ਼ਟ ਹੁੰਦੇ ਹਨ।
ਧੋਤੇ ਹੋਵਨ ਉਜਲੇ, ਪਾਟ ਪਟੰਬਰ ਖਰੇ ਅਮੋਲੇ।
ਸੋ ਪੰਦਰਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਫਰਮਾ ਰਹੇ ਹਨ ਕਿ ਜਿਹੜੇ ਕਪਟੀ ਆ ਨਾ, ਉਹ ਉਜੜੇ ਖੋਲੇ ਆ। ਫਰਮਾਉਂਦੇ ਆ, ਕਹਿੰਦੇ ਪੱਟ ਤੇ ਪੱਟ ਦੇ ਕੱਪੜੇ ਧੋਤਿਆਂ ਬਹੁਤ ਸੁੰਦਰ ਹੋ ਜਾਂਦੇ ਹਨ।
ਰੰਗ ਬਿਰੰਗੀ ਰੰਗੀਆਂ ਸਭੇ ਰੰਗ ਸੁਰੰਗ ਅਡੋਲੇ।
ਫਿਰ ਉਹ ਅਨੇਕਾਂ ਰੰਗਾਂ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਰੰਗਾਂ ਦੇ ਵਿੱਚ ਰੰਗੇ ਜਾਂਦੇ ਆ, ਪਰ ਸਭਨਾਂ ਰੰਗਾਂ ਵਿੱਚ ਅਡੋਲ ਇੱਕ ਰਸ ਸ੍ਰੇਸ਼ਟ ਰੰਗ ਵਾਲੇ ਹੁੰਦੇ ਹਨ।
ਸਾਹਿਬ ਲੈ ਲੈ ਪਹਿਨਦੇ ਰੂਪ ਰੰਗ ਰਸ ਵੰਸ ਨਕੋਲੇ।
ਉਹਨਾਂ ਸੋ ਪੱਟ ਦੇ ਬਸਤਰਾਂ ਨੂੰ, ਪੱਟ ਕਹਿੰਦੇ ਰੇਸ਼ਮ ਨੂੰ, ਰੇਸ਼ਮ ਦੇ ਬਸਤਰਾਂ ਨੂੰ ਸਾਹਿਬ ਕਹੀਏ ਅਮੀਰ ਲੋਕ ਲੈ ਲੈ ਕਰਕੇ ਪਹਿਨਦੇ ਆ, ਪ੍ਰੇਮ ਦੇ ਨਾਲ ਪਾਉਂਦੇ ਆ। ਸੋ ਫਿਰ ਰੂਪ ਰੰਗ ਵਿੱਚ ਉੱਤਮ ਵੰਸ਼ ਦੇ ਨਿਕਲਦੇ ਆ, ਭਾਵ ਪਾਸਦੇ ਹਨ।
ਸੋਭਾਵੰਤ ਸੁਹਾਵਣੇ ਚੱਜ ਅਚਾਰ ਸਿਗਾਰ ਵਿਚੋਲੇ।
ਉਹ ਰੇਸ਼ਮ ਦੇ ਕੱਪੜੇ ਵਿਆਹ ਆਦਿਕਾਂ ਦੇ ਸ਼ਿੰਗਾਰਾਂ ਵਿੱਚ ਸ਼ੋਭਾ ਵਾਲੇ ਹੋ ਕੇ ਸੁੰਦਰ ਲੱਗਦੇ ਹਨ। ਸੋ ਇਸ ਤਰ੍ਹਾਂ ਸ਼ੋਭਾ ਪਾਉਂਦੇ ਹਨ।
ਕਾਲਾ ਕੰਬਲ ਉਜਲਾ ਹੋਏ ਨਾ ਧੋਤੈ ਰੰਗ ਨਰੋਲੇ।
ਪਰ ਕਾਲਾ ਕੰਬਲ ਧੋਤਿਆਂ ਚਿੱਟਾ ਨਹੀਂ ਹੁੰਦਾ ਤੇ ਨਾ ਹੀ ਰੰਗ ਵਿੱਚ ਸ਼ੁੱਧ ਹੁੰਦਾ ਹੈ, ਭਾਵ ਉਹ ਰੰਗਿਆ ਵੀ ਨਹੀਂ ਜਾਂਦਾ। ਕਾਲੇ ਕੰਬਲ ਨੂੰ ਰੰਗ ਕੇ ਚਿੱਟਾ ਕਰ ਲੋ, ਨਹੀਂ ਨਿਕਲਦਾ।
ਸਾਧ ਸੰਗਤ ਗੁਰ ਸ਼ਬਦ ਸੁਣ ਝਾਕੈ ਅੰਦਰ ਨੀਰ ਵਿਰੋਲੇ।
ਇਸੇ ਤਰ੍ਹਾਂ ਜੋ ਸਾਧ ਸੰਗਤ ਅੰਦਰ ਜਾ ਕੇ ਗੁਰੂ ਦੇ ਸ਼ਬਦ ਨੂੰ ਸੁਣਦਾ ਹੋਇਆ ਪਦਾਰਥਾਂ ਰੂਪ ਜਲ ਇਕੱਠਾ ਕਰਨ ਵਿੱਚ ਝਾਕਦਾ ਹੈ, ਉਹ ਤਾਂ ਨੀਰ ਵਰੋਲੇ, ਉਹ ਤਾਂ ਪਾਣੀ ਨੂੰ ਰਿੜਕਣ ਵਾਂਗ ਹੈ।
ਕਪਟ ਸਨੇਹੀ ਉਜੜ ਖੋਲੇ।
ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਉਹ ਝੂਠੇ ਪ੍ਰੇਮੀ ਉਜੜੇ ਖੋਲੇ ਵਾਂਗੂ ਆ। ਸੋ ਪਦਾਰਥਾਂ ਨੂੰ ਇਕੱਠਾ ਕਰਨ ਦੀ ਲਾਲਸਾ ਰੱਖਣ ਵਾਲੇ ਜੋ ਸਤਸੰਗਤ 'ਚ ਤੇ ਆਉਂਦੇ ਆ, ਪਰ ਧਿਆਨ ਉਹਨਾਂ ਦਾ ਪਦਾਰਥ ਇਕੱਠੇ ਕਰਨ ਵਾਲੀ ਆ, ਖਾਣ ਵਾਲੀ ਆ, ਕੋਈ ਪਰਮਾਰਥ ਦਾ ਲਾਹਾ ਲੈਣ ਵੱਲ ਨਹੀਂ ਆਪਣੀ ਬਿਰਤੀ ਲਾਉਂਦੇ। ਉਹ ਉਜੜੇ ਖੋਲੇ ਵਾਂਗੂ ਸਭਨਾਂ ਲਈ ਦੁਖਦਾਈ ਹਨ, ਉਜੜੇ ਖੋਲੇ ਵਾਂਗ। ਸੋ ਇਹ ਪਾਵਨ ਉਪਦੇਸ਼ ਭਾਈ ਗੁਰਦਾਸ ਸਾਹਿਬ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤਾ। ਪੰਦਰਵੀਂ ਪੌੜੀ ਜੋ ਹੈ ਇੱਥੇ ਸੰਪੂਰਨ ਹੋਈ ਹੈ ਸਤਾਰਵੀਂ ਵਾਰ ਦੀ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਗੁਰੂ ਪਿਆਰਿਓ। ਬੁਆੜ ਤਿਲ ਤੋਂ, ਕਹਿ ਤੋਂ, ਸੰਖ ਤੋਂ, ਅਰਿੰਡ ਤੋਂ, ਕਨੇਰ ਤੋਂ, ਅੱਕ ਟਿੱਡੇ ਤੋਂ, ਇਹ ਸਾਰਿਆਂ ਤੋਂ ਅਤੇ ਹੋਰ ਡੱਡੂ, ਸਿੰਬਲ, ਪੱਥਰ, ਕਹਿ, ਕਲੀ, ਇਹ ਸਾਰੇ ਇਕੱਠੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਇਹਨਾਂ ਤੋਂ ਉਪਦੇਸ਼ ਦੇ ਰਹੇ ਆ। ਸੋ ਗੁਰਮੁਖ ਮਹਾਂਪੁਰਖ ਭਾਈ ਗੁਰਦਾਸ ਸਾਹਿਬ ਜੀ ਬਹੁਤ ਤਰੀਕਿਆਂ ਦੇ ਨਾਲ, ਬਹੁਤ ਵਿਧੀਆਂ ਦੇ ਨਾਲ ਸਮਝਾ ਰਹੇ ਹਨ ਕਿ ਸਾਡੀ ਸਮਝ ਵਿੱਚ ਸੌਖਾ ਹੀ, ਆਸਾਨ ਹੀ ਇਹ ਸਮਝ ਆ ਜਾਵੇ, ਸੋ ਸਾਡੀ ਸਮਝ ਗੋਚਰਾ ਹੋ ਜਾਏ, ਤਾਂ ਜੋ ਅਸੀਂ ਗੁਰੂ ਕਾ ਉਪਦੇਸ਼ ਕਮਾ ਕਰਕੇ ਲਾਹਾ ਪ੍ਰਾਪਤ ਕਰ ਸਕੀਏ। ਆਓ ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ।
ਸਾਧ ਸੰਗਤ ਗੁਰ ਸ਼ਬਦ ਸੁਣ,
ਝਾਕੈ ਅੰਦਰ ਨੀਰ ਵਰੋਲੇ। ਕਪਟ ਸਨੇਹੀ ਉੱਜੜ ਖੋਲੇ। ਵਾਹਿਗੁਰੂ ਜੀ ਕਾ ਖਾਲਸਾ।